ਨਗਰ ਨਿਗਮ ਫਗਵਾੜਾ ਵਿੱਚ ਸਫਾਈ ਸੇਵਕਾਂ ਤੇ ਕੂੜੇ ਵਾਲੀਆਂ ਗੱਡੀਆਂ ਚਲਾਉਣ ਵਾਲੇ ਚਾਲਕਾਂ ਵਿੱਚ ਕੂੜੇ ਦੇ ਡੰਪ ਤੇ ਕੂੜਾ ਤੋਲ ਕੇ ਸੁੱਟੇ ਜਾਣ ਦੇ ਰੋਸ ਵਜੋਂ ਨਿਗਮ ਅਧਿਕਾਰੀ ਐਸਸੀ ਸਾਹਿਬ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਜਿੱਥੇ ਸਮੂਹ ਕਰਮਚਾਰੀਆਂ ਨੇ ਨਿਗਮ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਯੂਨੀਅਨ ਆਗੂਆਂ ਨੇ ਕਿਹਾ ਕਿ ਐਸਸੀ ਸਾਹਿਬ ਵੱਲੋਂ ਕੂੜੇ ਵਾਲੀ ਗੱਡੀ ਨੂੰ ਆਪਣੇ ਸਮੇਂ ਅਨੁਸਾਰ ਕੰਡੇ ਉੱਤੇ ਤੋਲੇ ਜਾਣ ਦੀ ਗੱਲ ਆਖੀ ਜਾ ਰਹੀ ਸੀ। ਉਨ੍ਹਾਂ ਕਿਹਾ ਕਿ ਇੱਕੋ ਸਮੇਂ ਸਾਰੀਆਂ ਗੱਡੀਆਂ ਦਾ ਕੰਡੇ ਤੇ ਆਉਣਾ ਸੰਭਵ ਨਹੀਂ ਸੀ। ਉਨ੍ਹਾਂ ਮੰਗ ਕੀਤੀ ਸੀ ਕਿ ਜਿਹੜੀ ਗੱਡੀ ਭਰ ਕੇ ਜਾਵੇ, ਉਸ ਦਾ ਕੰਡਾ ਕਰਵਾ ਕੇ ਉਸ ਨੂੰ ਡੰਪ ਤੇ ਹੀ ਤੋਰਿਆ ਜਾਵੇ, ਜਿਸ ਤੋਂ ਬਾਅਦ ਨਿਗਮ ਦੇ ਜੁਆਇੰਟ ਕਮਿਸ਼ਨਰ ਨੇ ਉਨ੍ਹਾਂ ਦੀ ਇਸ ਸਮੱਸਿਆ ਦਾ ਹੱਲ ਕਰਵਾ ਦਿੱਤਾ ਹੈ, ਜਿਸ ਲਈ ਉਹ ਨਿਗਮ ਕਮਿਸ਼ਨਰ ਅਤੇ ਜੁਆਇੰਟ ਕਮਿਸ਼ਨਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ। ਉਨ੍ਹਾਂ ਕਿਹਾ ਕਿ ਉਕਤ ਅਧਿਕਾਰੀਆਂ ਵੱਲੋਂ ਉਨ੍ਹਾਂ ਨੂੰ ਆਸ਼ਵਾਸਨ ਦਿਵਾਇਆ ਗਿਆ ਹੈ ਕਿ ਇਸ ਤਰ੍ਹਾਂ ਨਹੀਂ ਹੋਵੇਗਾ ਤੇ ਜੋ ਗੱਡੀ ਭਰੀ ਹੋਵੇਗੀ, ਉਸ ਦਾ ਕੰਡਾ ਕਰਵਾ ਕੇ ਉਸੇ ਸਮੇਂ ਹੀ ਡੰਪ ਤੇ ਭੇਜ ਦਿੱਤਾ ਜਾਵੇਗਾ।
ਜਨਾਬ ਬੇ ਅੱਜ ਨਾ ਸਾਡੇ ਡਰਾਈਵਰਾਂ ਨਾਲ ਬੜੇ ਆ ਤੋਲ ਕੇ ਕੂੜਾ ਜਿਹੜਾ ਤੱਕ ਤੇ ਨਵੀਂ ਸਕੀਮ ਜਿਹੀ ਲਾਤੀ ਆ ਬੇ ਤੱਕ ਤੋਲ ਕੇ ਕੂੜਾ ਜਾਊਗਾ। ਉਹ ਤੱਕ ਤੇ ਐਸਸੀ ਸਾਹਿਬ ਦੀ ਡਿਊਟੀ ਲਾਈ ਹੋਈ ਆ। ਉਹ ਐਸਸੀ ਸਾਹਿਬ ਬੇਟੈਮੀ ਜਾਈ ਜਾਂਦੇ ਆ, ਬੇਟੈਮੀ ਆਉਂਦੇ ਆ ਦਫ਼ਤਰ ਦੇ ਵਿੱਚ, ਸਾਢੇ ਨੌ ਦਸ ਵਜੇ ਦਫ਼ਤਰ ਚ ਆਉਂਦੇ ਆ। ਤੇ ਇਹ ਬੱਚੇ ਆ ਜਿਹੜੇ ਟਿੱਪਰਾਂ ਵਾਲੇ ਡਰਾਈਵਰ ਆ ਸਾਡੇ, ਇਹ ਸਾਢੇ ਸੱਤ ਅੱਠ ਵਜੇ ਗੱਡੀਆਂ ਚਲਾਉਣ ਲੱਗ ਪੈਂਦੇ ਆ। ਇਹ ਆਪ ਆਉਂਦੇ ਆ ਸਾਢੇ ਨੌ ਦਸ ਵਜੇ ਆਉਂਦੇ ਆ ਜੀ। ਅਸੀਂ ਹੁਣ ਜੁਆਇੰਟ ਕਮਿਸ਼ਨਰ ਜੀ ਨੇ ਸਾਡੇ ਅਸੀਂ ਬੈਠੇ ਆ, ਉਹਨਾਂ ਨੇ ਬੜੇ ਪਿਆਰ ਨਾਲ ਸਾਨੂੰ ਸਮਝਾਇਆ, ਸਾਡਾ ਉਹਨਾਂ ਨੂੰ ਮਸਲਾ ਹੱਲ ਕਰ ਦਿੱਤਾ। ਉਹਨਾਂ ਨੇ ਗੱਡੀਆਂ ਹੁਣ ਚਲਾਤੀਆਂ ਵੀ ਇਹ ਉਹ ਤੱਕ ਤੇ ਇੱਕ ਇੱਕ ਗੱਡੀ ਜਿਵੇਂ ਜਿਵੇਂ ਭਰੀ ਜਾਊਗੀ, ਉਵੇਂ ਉਵੇਂ ਉਹਨਾਂ ਨੂੰ ਤੋਲਿਆ ਜਾਊਗਾ, ਵੀ ਇਹਦਾ ਇਕੱਠੇ ਕਰਕੇ ਨਹੀਂ ਚ- ਤੋਲਿਆ ਜਾਊਗਾ। ਵੀ ਅਸੀਂ ਉਹਨਾਂ ਦੇ ਭਰੋਸੇ ਦੇ ਨਾਲ ਗੱਡੀਆਂ ਚਾਲੂ ਕਰ ਦਿੱਤੀਆਂ ਆ। ਇਹਨਾਂ ਦਾ ਮੈਂ ਜੁਆਇੰਟ ਕਮਿਸ਼ਨਰ ਸਾਹਿਬ ਜੀ ਦਾ ਵੀ ਧੰਨਵਾਦ ਕੀਤਾ ਕਰਦਾ ਆ। ਵੀ ਹੋਰ ਸਾਡੇ ਜਿਹੜੇ ਸਾਡੇ ਨਾਲ ਮੁਲਾਜ਼ਮ ਆ, ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵੀ ਇੱਦਾਂ ਇਕੱਠੇ ਹੋ ਕੇ ਹਰ ਵੇਲੇ ਮੁਲਾਜ਼ਮ ਨਾਲ ਮੁਲਾਜ਼ਮ ਦੀ ਮਦਦ ਕਰੋ, ਪਿੱਛੇ ਨਾ ਹਟੋ। ਮੁਲਾਜ਼ਮ ਸ਼ੇਰ ਬਣੇ, ਬੇ ਅਸੀਂ ਸਾਡੇ ਅਫਸਰ ਵੀ ਸ਼ੇਰ ਬਣਨ, ਬੇ ਮੁਲਾਜ਼ਮਾਂ ਦੀ ਸੁਣਦਾ ਰਵੇ, ਗਰੀਬਾਂ ਦੀ, ਬੇ ਇਹ ਵੀ ਮੁਲਾਜ਼ਮਾਂ ਨੂੰ ਨਾ ਤੰਗ ਫੰਗ ਕਰਨ। ਸਾਡੀ ਤਾਂ ਇਹੀ ਬੇਨਤੀ ਆ ਜੁਆਇੰਟ ਕਮਿਸ਼ਨਰ ਸਾਹਿਬ ਦਾ ਮੂਹਰੇ ਬੇ ਬੇ ਇੱਦਾਂ ਇਹਨਾਂ ਨੂੰ ਆਸ਼ੀਰਵਾਦ ਦਿਓ ਬੱਚਿਆਂ ਨੂੰ, ਬੇ ਇੱਦਾਂ ਤੋਰੀ।
ਅੱਜ ਆਪਣੇ ਜੋ ਕਿ ਨਗਰ ਨਿਗਮ ਦੇ ਵਿੱਚ ਜੋ ਗੱਡੀਆਂ ਦੀ ਪ੍ਰੋਬਲਮ ਆ ਰਹੀ ਸੀਗੀ, ਉਹ ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਨੇ ਸਾਨੂੰ ਤਸੱਲੀ ਦਵਾਤੀ ਹੈ। ਸਹੀ ਹੋ ਗਿਆ ਕੰਮ, ਗੱਡੀਆਂ ਤੋਰ ਦਿੱਤੀਆਂ ਗਈਆਂ। ਉਹਨਾਂ ਨੇ ਇਹ ਵੀ ਕਿਹਾ ਵੀ ਗਾਂਹ ਵਾਸਤੇ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਅਸੀਂ ਧੰਨਵਾਦ ਕਰਦੇ ਹਾਂ ਕਮਿਸ਼ਨਰ ਸਾਹਿਬ ਦਾ ਤੇ ਜੁਆਇੰਟ ਕਮਿਸ਼ਨਰ ਸਾਹਿਬ ਦਾ।
ਨਗਰ ਨਿਗਮ ਫਗਵਾੜਾ ਵਿੱਚ ਸਫਾਈ ਸੇਵਕਾਂ ਤੇ ਕੂੜੇ ਵਾਲੀਆਂ ਗੱਡੀਆਂ ਚਲਾਉਣ ਵਾਲੇ ਚਾਲਕਾਂ ਵਿੱਚ ਕੂੜੇ ਦੇ ਡੰਪ ਤੇ ਕੂੜਾ ਤੋਲ ਕੇ ਸੁੱਟੇ ਜਾਣ ਦੇ ਰੋਸ ਵਜੋਂ ਨਿਗਮ ਅਧਿਕਾਰੀ ਐਸਸੀ ਸਾਹਿਬ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਜਿੱਥੇ ਸਮੂਹ ਕਰਮਚਾਰੀਆਂ ਨੇ ਨਿਗਮ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਯੂਨੀਅਨ ਆਗੂਆਂ ਨੇ ਕਿਹਾ ਕਿ ਐਸਸੀ ਸਾਹਿਬ ਵੱਲੋਂ ਕੂੜੇ ਵਾਲੀ ਗੱਡੀ ਨੂੰ ਆਪਣੇ ਸਮੇਂ ਅਨੁਸਾਰ ਕੰਡੇ ਉੱਤੇ ਤੋਲੇ ਜਾਣ ਦੀ ਗੱਲ ਆਖੀ ਜਾ ਰਹੀ ਸੀ। ਉਨ੍ਹਾਂ ਕਿਹਾ ਕਿ ਇੱਕੋ ਸਮੇਂ ਸਾਰੀਆਂ ਗੱਡੀਆਂ ਦਾ ਕੰਡੇ ਤੇ ਆਉਣਾ ਸੰਭਵ ਨਹੀਂ ਸੀ। ਉਨ੍ਹਾਂ ਮੰਗ ਕੀਤੀ ਸੀ ਕਿ ਜਿਹੜੀ ਗੱਡੀ ਭਰ ਕੇ ਜਾਵੇ, ਉਸ ਦਾ ਕੰਡਾ ਕਰਵਾ ਕੇ ਉਸ ਨੂੰ ਡੰਪ ਤੇ ਹੀ ਤੋਰਿਆ ਜਾਵੇ, ਜਿਸ ਤੋਂ ਬਾਅਦ ਨਿਗਮ ਦੇ ਜੁਆਇੰਟ ਕਮਿਸ਼ਨਰ ਨੇ ਉਨ੍ਹਾਂ ਦੀ ਇਸ ਸਮੱਸਿਆ ਦਾ ਹੱਲ ਕਰਵਾ ਦਿੱਤਾ ਹੈ, ਜਿਸ ਲਈ ਉਹ ਨਿਗਮ ਕਮਿਸ਼ਨਰ ਅਤੇ ਜੁਆਇੰਟ ਕਮਿਸ਼ਨਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ। ਉਨ੍ਹਾਂ ਕਿਹਾ ਕਿ ਉਕਤ ਅਧਿਕਾਰੀਆਂ ਵੱਲੋਂ ਉਨ੍ਹਾਂ ਨੂੰ ਆਸ਼ਵਾਸਨ ਦਿਵਾਇਆ ਗਿਆ ਹੈ ਕਿ ਇਸ ਤਰ੍ਹਾਂ ਨਹੀਂ ਹੋਵੇਗਾ ਤੇ ਜੋ ਗੱਡੀ ਭਰੀ ਹੋਵੇਗੀ, ਉਸ ਦਾ ਕੰਡਾ ਕਰਵਾ ਕੇ ਉਸੇ ਸਮੇਂ ਹੀ ਡੰਪ ਤੇ ਭੇਜ ਦਿੱਤਾ ਜਾਵੇਗਾ।